ਪ੍ਰੀਤ। ਔਰ ਅੱਜ ਜਦੋਂ ਅੱਜ ਦੇ ਦਿਹਾੜੇ ਉੱਥੇ ਇਹ ਕੱਢਿਆ ਜਾਂਦਾ ਨਾ, ਤੇਰਾਂ ਪੋਹ ਨੂੰ ਨਗਰ ਕੀਰਤਨ ਸਮਾਪਤੀ ਆ, ਸ਼ੁਰੂਆਤ ਹੁੰਦੀ ਆ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਤੇ ਜੋਤੀ ਸਰੂਪ ਤੱਕ ਜਾ ਕੇ ਗੁਰੂ ਗੁਰੂ ਜਪਦੇ ਆ। ਫਿਰ ਜਿਵੇਂ ਆਪਾਂ ਸੰਸਕਾਰ ਕਰਨ ਤੋਂ ਬਾਅਦ ਸੋਹਲਾ ਸਾਹਿਬ ਦਾ ਪਾਠ ਕਰਦੇ ਆ ਨਾ, ਨਗਰ ਕੀਰਤਨ ਸਮਾਪਤ ਹੁੰਦਾ ਤੇ ਜੋਤੀ ਸਰੂਪ ਜਾ ਕੇ ਸੋਹਲਾ ਸਾਹਿਬ ਦਾ ਪਾਠ ਕੀਤਾ ਜਾਂਦਾ, ਯਾਦ ਕੀਤਾ ਜਾਂਦਾ ਹੈ। ਔਰ ਫਿਰ ਉੱਥੇ ਜਿਹੜਾ ਗੁਰੂ ਸਵਾਰੇ ਸ਼ਬਦ ਪੜ੍ਹ ਰਹੇ ਸਨ ਕਿ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਔਰ ਉਸ ਮਾਲਕ ਨੇ ਵੇਖ ਲਓ ਵੀ ਉਸ ਦਮਦਮਾ ਸਾਹਿਬ ਦੀ ਧਰਤੀ ਤੇ ਜਦੋਂ ਗੁਰੂ ਕੇ ਲਾਲ ਪਹੁੰਚੇ, ਸਤਿਗੁਰੂ ਕਲਗੀਧਰ ਪਾਤਸ਼ਾਹ ਉੱਥੇ ਪਹੁੰਚੇ ਤੇ ਮਾਤਾਵਾਂ ਆਈਆਂ ਤੇ ਉਹਨਾਂ ਤੇ ਆ ਕੇ ਵੇਖਿਆ ਨਾ ਦੀਵਾਨ 'ਚ ਵੀ ਨਾ ਅਜੀਤ ਦਿਸਦਾ ਏ, ਨਾ ਜੁਝਾਰ ਦਿਸਦਾ ਆ, ਨਾ ਬਾਬਾ ਜੋਰਾਵਰ ਸਿੰਘ, ਨਾ ਬਾਬਾ ਫਤਿਹ ਸਿੰਘ। ਆਖਿਆ ਜੀ ਪੁੱਤਰ ਕਿੱਥੇ ਨੇ? ਤੇ ਅੱਜ ਆਪਾਂ ਬੈਠੇ ਹਾਂ, ਚੇਤਾ ਕਰਨਾ ਸਤਿਗੁਰੂ ਨੇ ਕਿੱਡੇ ਮਾਣ ਨਾਲ ਆਖਿਆ। ਔਰ ਇੱਕ ਥੋੜਾ ਜਿਹਾ ਨਾ ਅੱਜ ਚੱਲ ਪਿਆ ਸਿਸਟਮ ਆ, ਇਹਦੀ ਵੰਸ਼ ਆ, ਇਹਦੀ ਵੰਸ਼ ਆ। ਥੋੜਾ ਜਿਹਾ ਸੋਚ ਕੇ ਵੇਖਿਓ, ਸਾਨੂੰ ਉਸ ਦਾਤੇ ਨੇ ਕੀ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਕਿਤੇ ਉਹਦੇ ਪੁੱਤਰ ਬਣੀਏ। ਔਰ ਇਹ ਮਾਣ ਕਰਿਆ ਕਰੋ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅੰਸ਼ ਬੰਸ ਹਾਂ, ਉਹਨਾਂ ਸਾਹਿਬਜ਼ਾਦਿਆਂ ਦੇ ਭਰਾ, ਸਾਨੂੰ ਇਸ ਗੱਲ ਤੇ ਔਰ ਬਣੀਏ ਉਹਨਾਂ ਵਰਗੇ ਗੁਰੂ ਕੇ ਲਾਲ ਜਿਹੜਾ ਬਣੀਏ, ਜਿਸ ਦਾਤੇ ਨੇ ਸਭ ਕੁਝ ਸਾਡੇ ਤੋਂ ਵਾਰ ਕੇ। ਔਰ ਤਾਂ ਕਰਕੇ ਅੱਲਾ ਯਾਰ ਖਾਂ ਜੋਗੀ ਦਾ ਬੋਲ ਕਹਿ ਕੇ ਮੈਂ ਫਤਿਹ ਬੁਲਾਉਣਾ ਹੈ। ਉਹ ਕਹਿੰਦਾ ਹੈ ਕਿ ਸਬਰ ਸੇ ਹਰ ਇੱਕ ਕੜੀ ਤੂਨੇ ਉਠਾਈ, ਕਿਸ ਜੁਰਤ ਸੇ ਹਰ ਚੋਟ ਕਲੇਜੇ ਪੇ ਹੈ ਖਾਈ। ਵਾਲਦ ਕੋ ਕਟਾਇਆ, ਵਾਲਦ ਮੈਨੇ ਪਿਤਾ, ਵਾਲਦ ਕੋ ਕਟਾਇਆ ਕਭੀ ਔਲਾਦ ਕਟਾਈ, ਕੀ ਫਿਕਰ ਮੇਂ ਫਾਕੇ ਮੇਂ ਹਜ਼ਾਰੋਂ ਸੇ ਲੜਾਈ। ਕਹਿੰਦੇ ਦਾਤਾ ਤੇਰੀ ਹਿੰਮਤ ਸੇ ਸਲਾਤੀਨ ਸਭ ਸਲਾਤੀਨ ਥੇ ਲਰਜ਼ਤੇ, ਕਹਿੰਦੇ ਤੇਰੀ ਜੁਰਤ ਸੇ ਲੋਗ ਥੇ ਬਾਚੀਨ ਲਰਜ਼ਤੇ, ਸਭ ਤੇਰੇ ਤੋਂ ਕੰਬਦੇ ਸਨ। ਅਦੂ ਨੇ ਤੁਝਕੋ ਕਭੀ ਸੰਭਲਨੇ ਨਾ ਦਿਆ, ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ। ਦਾਤਾ ਤੈਨੂੰ ਤਾਂ ਆਰਾਮ ਨਾਲ ਕਰਵਟ ਲੈਣਾ ਵੀ ਜਿਹੜਾ ਉਹ ਪ੍ਰਾਪਤ ਨਾ ਹੋਇਆ। ਐਸੇ ਸਤਿਗੁਰੂ ਦੀਨ ਦਿਆਲ ਮਹਾਰਾਜ, ਜਿਸ ਦਾਤੇ ਨੇ ਸਭ ਕੁਝ ਸਾਡੇ ਤੋਂ ਕੁਰਬਾਨ ਕੀਤਾ, ਅੱਜ ਅਸੀਂ ਉਹ ਸਰਦਾਰੀਆਂ, ਉਹ ਸੁੱਖ ਜੀਵਨ ਦੇ ਵਿੱਚ ਭੋਗ ਰਹੇ ਹਾਂ। ਲੋੜ ਆ ਅਸੀਂ ਉਸ ਦਾਤੇ ਦੇ ਧੀਆਂ ਪੁੱਤਰ ਬਣੀਏ, ਬਾਣੀ ਬਾਣੇ ਦੇ ਧਾਰਨੀ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰੀਏ ਔਰ ਗੁਰੂ ਵਾਲੇ ਹੋ ਕੇ ਜੀਵਨ ਜੀਵੀਏ। ਅਸੀਂ ਉਸ ਦਾਤੇ ਦੇ ਕਰਜ਼ਦਾਰ ਹਾਂ ਜਿਹੜਾ ਕਦੇ ਵੀ ਲਾਹ ਨਹੀਂ ਸਕਦੇ, ਜਿਹਨੇ ਸਭ ਕੁਝ ਸਾਡੇ ਤੋਂ ਲੁਟਾ ਕੇ ਸਾਨੂੰ ਆਪਣੇ ਧੀਆਂ ਪੁੱਤਰ ਆਖਿਆ। ਗੁਰੂ ਕਿਰਪਾ ਕਰੇ। ਕੋਟਾਨ ਕੋਟਾਨ ਸ਼ੁਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਆਪ ਸੰਗਤ ਦਾ ਤਹਿ ਦਿਲੋਂ ਧੰਨਵਾਦ, ਜਿਤਨੇ ਵੀ ਸਰੀਰ ਬੈਠੇ ਹੋ, ਆਪ ਜੀ ਨੇ ਇਕਾਗਰਤਾ ਨਾਲ ਸਰਵਣ ਕੀਤਾ। ਆਪ ਸਭ ਦੀਆਂ ਹਾਜ਼ਰੀਆਂ ਉਹਨਾਂ ਸ਼ਹੀਦਾਂ ਦੇ ਚਰਨਾਂ ਵਿੱਚ ਗੁਰੂ ਦੇ ਦਰ ਤੇ ਕਬੂਲ ਪੈਣ, ਗੁਰੂ ਘਰ ਵੱਲੋਂ ਮਾਲਕ ਦੇ ਦਰ ਤੋਂ ਰਹਿਮਤਾਂ ਮਿਲਣ। ਗੁਰੂ ਘਰ ਦੀ ਪ੍ਰਬੰਧਕ ਕਮੇਟੀ ਔਰ ਭਗਤ ਧੰਨਾ ਜੀ ਐਸੋਸੀਏਸ਼ਨ ਸਭ ਵੀਰਾਂ ਦਾ ਸਭ ਦਾ ਤਹਿ ਦਿਲੋਂ ਧੰਨਵਾਦ। ਅਗਲਾ ਪ੍ਰੋਗਰਾਮ ਸਤਿਕਾਰਯੋਗ ਸੈਕਟਰੀ।